Sarbjit sangrurvi ਦੀ ਰਚਨਾ। ਮੁੱਲ ਕੀ ਪਾਉਣਾ ਉਸਨੇ ਸਾਡੇ ਹੰਝੂਆਂ ਦਾ, ਸਾਡੇ ਹੰਝੂਆਂ ਦਾ। ਮੁੱਲ ਕੀ ਪਾਉਣਾ ਉਸਨੇ ਸਾਡੇ ਹੰਝੂਆਂ ਦਾ। ਨਾ ਕਦਰ ਸਾਡੀ ਨਾ ਨਾਲ ਸਾਡੇ ਪਿਆਰੇ, ਨਾ ਕਦਰ ਸਾਡੀ ਨਾ ਸਾਡੇ ਨਾਲ ਪਿਆਰੇ। ਨੀ ਆਉਂਦਾ ਸੰਗਰੂਰ ਵੀ, ਨੀ ਆਉਂਦਾ ਸੰਗਰੂਰ ਵੀ, ਕਿਉਂ ਕਿਸੇ ਗਿਣਤੀ ਵਿੱਚ, ਕਿਉਂ ਕਿਸੇ ਗਿਣਤੀ ਵਿੱਚ। ਹੈ ਤੰਦਰੁਸਤ ਝੱਲਾ ਸ਼ਾਇਰ, ਹੈ ਤੰਦਰੁਸਤ ਝੱਲਾ ਸ਼ਾਇਰ, ਬੇਸ਼ੱਕ ਇਸ਼ਕ ਵਿੱਚ ਉਸਦੇ ਬਿਮਾਰੇ, ਬੇਸ਼ੱਕ ਇਸ਼ਕ ਵਿੱਚ ਉਸਦੇ ਬਿਮਾਰ।